ਜੀ ਸਰ ਜਿਹੜੀ ਰਿਕਵਰੀ ਹੋਈ ਕੀ ਰਿਕਵਰੀ ਕੀ ਮੰਗ ਹਾਂਜੀ ਪੰਜਾਬ ਸਰਕਾਰ ਪੰਜਾਬ ਪੁਲਿਸ ਐਂਟੀ ਨਾਰਕੋਟਿਕ ਟਾਸਕ ਫੋਰਸ ਜੋ ਇੱਕ ਮੁਹਿੰਮ ਸਾਡੀ ਯੁੱਧ ਨਸ਼ਾ ਵਿਰੁੱਧ ਚੱਲ ਰਹੀ ਹੈ ਉਸ ਵਿੱਚ ਇੱਕ ਸਾਨੂੰ ਬੜੀ ਵੱਡੀ ਜਿਹੜੀ ਵੱਡੀ ਸਫਲਤਾ ਉਹ ਮਿਲੀ ਹੈ ਕੱਲ ਇਸ ਦੀ ਲੜੀ ਦੇ ਵਿੱਚ ਕੱਲ ਐਂਟੀ ਨਾਰਕੋਟਿਕ ਟਾਸਕ ਫੋਰਸ ਬਾਰਡਰ ਰੇਜ ਅੰਮ੍ਰਿਤਸਰ ਦੀ ਇੱਕ ਟੀਮ ਨੇੜੇ ਪਿੰਡ ਹੁਸ਼ਿਆਰਨਗਰ ਘਰੇਂਡਾ ਇਥੇ ਪੈਟਰੋਲਿੰਗ ਕਰ ਰਹੀ ਸੀ ਇਸੇ ਦਰਮਿਆਨ ਪਿੰਡ ਖਹਿਰਾ ਦੇ ਵਿੱਚ ਇੱਕ ਬੰਦੇ ਨੂੰ ਮੋਟਰਸਾਈਕਲ ਸਵਾਰ ਨੂੰ ਜਿਹੜਾ ਕਾਬੂ ਕੀਤਾ ਜਿਸ ਦਾ ਨਾਮ ਹੀਰਾ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਖਹਿਰਾ ਸੋ ਇਹਨੂੰ ਕਾਬੂ ਕੀਤਾ ਤਾਂ ਇਹਦੇ ਇਹਦੇ ਪਾਸੋਂ ਇੱਕ ਇੱਕ ਕਾਫੀ ਵੱਡਾ ਜਿਹੜਾ ਬੈਗ ਉਹ ਰਿਕਵਰ ਹੋਇਆ ਤਾਂ ਉਹ ਬੈਗ ਦੇ ਵਿੱਚ ਜਦੋਂ ਫਿਰ ਫਰਦਰ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਮੌਕੇ ਤੇ ਗਏ ਉਹਦੀ ਤਾਂ ਚੈਕਿੰਗ ਕੀਤੀ ਤਾਂ ਉਹਦੇ ਉਹਦੇ ਪਾਸੋਂ 12 ਪੈਕੇਟ ਹੈਰੋਇਨ ਦੇ ਹੋਰ ਕਵਰ ਹੋਏ ਜਿਨ੍ਹਾਂ ਨੂੰ ਫਰਦਰ ਉਹਨਾਂ ਦਾ weight ਕੀਤਾ ਗਿਆ ਤਾਂ ਹਰ ਪੈਕੇਟ ਜਿਹੜਾ ਤਕਰੀਬਨ 1.5 ਕਿਲੋ ਦਾ ਵਜ਼ਨੀ ਸੀ ਤੇ ਟੋਟਲ ਜਿਹੜੀ ਆ 18 ਕਿਲੋ 227 ਗ੍ਰਾਮ ਜਿਹੜੀ ਹੈਰੋਇਨ ਹੈ ਉਹਦੇ ਪਾਸੋਂ ਦੋਸ਼ੀ ਪਾਸੋਂ ਰਿਕਵਰ ਕੀਤੀ ਗਈ ਹੈ ਸੋ ਇਹ ਇੱਕ ਨਸ਼ਿਆਂ ਦੀ ਜਿਹੜੀ ਅਸੀਂ ਚੇਨ ਨੂੰ ਰੋਕਣ ਦੇ ਲਈ ਤੇ ਰਿਕਵਰੀ ਨੂੰ ਲੈ ਕੇ ਇੱਕ ਸਾਡੇ ਜਿਹੜੀ ਟੀਮ ਨੂੰ ਉਹ ਬਹੁਤ ਅੱਛੀ ਜਿਹੜੀ ਸਫਲਤਾ ਮਿਲੀ ਹੈ ਸੋ ਇਹਦੀ ਜਿਹੜੀ ਦੋਸ਼ੀ ਦੀ ਮੁਢਲੀ ਪੁਸ਼ਕਿਸ਼ ਕੀਤੀ ਗਈ ਹੈ ਇਸ ਤੋਂ ਇਹ ਪਾਇਆ ਗਿਆ ਕਿ ਇਹ ਦੋਨੋਂ ਦੋਸ਼ੀ ਇੱਕੇ ਦਾ ਸਾਥੀ ਹੈ ਉਹਦਾ ਨਾਮ ਹੈ ਕੁਲਵਿੰਦਰ ਸਿੰਘ ਕਿੰਦਾ ਵਾਸੀ ਪਿੰਡ ਦਾওਕੇ ਇਹ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ ਜਿਸ ਦਾ ਨਾਮ ਬਿੱਲਾ ਹੈ ਉਹਦੇ ਨਾਲ ਸੰਪਰਕ ਦੇ ਵਿੱਚ ਸਨ ਪਿਛਲੇ ਲਗਭਗ 1 ਸਾਲ ਤੋਂ ਸੰਪਰਕ ਵਿੱਚ ਸਨ ਤੇ ਦਾওਕੇ ਪਿੰਡ ਮਹਾਵਾ ਤੇ ਬਾਰਡਰ ਦੇ ਨਾਲ ਇਹ ਜਿਹੜੇ ਪਿੰਡ ਲੱਗਦੇ ਨੇ ਇੱਥੇ ਡਰੋਨ ਦੇ ਜ਼ਰੀਏ ਇਹ ਵਾਲੀ ਕਨਸਾਈਨਮੈਂਟ ਹੈ ਉਹ ਮੰਗਾਉਂਦੇ ਸੀ ਤੇ ਇਹ ਜਿਹੜੀ ਇਹ ਇਹ ਕਨਸਾਈਨਮੈਂਟ ਹੈ ਇਹ ਵੀ ਇਹਨਾਂ ਨੇ ਪਿਛਲੇ 4-5 ਦਿਨ ਹੀ ਡਰੋਨ ਦੇ ਰਾਹੀਂ ਮੰਗਵਾਈ ਗਈ ਸੀ ਕਿੰਨੇ ਜਣਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਦੇ ਵਿੱਚ ਮੁੜਲੇ ਤੌਰ ਤੇ ਅਜੀ ਹੀਰਾ ਸਿੰਘ ਨੂੰ ਗ੍ਰਿਫਤਾਰੀ ਹੋਈ ਆ ਉਹ ਦੂਸਰੇ ਦੋਸ਼ੀ ਜਿਸ ਦਾ ਮੈਂ ਨਾਮ ਲੈ ਕੁਲਵਿੰਦਰ ਸਿੰਘ ਕਿੰਦਾ ਇਹਦਾ ਜਿਹੜਾ ਮੇਨ ਸਾਥੀ ਹੈ ਉਸ ਨੂੰ ਉਸ ਉਹ ਵੀ ਬਾਈ ਨੇਮ ਐਫ ਆਈ ਆਰ ਦੇ ਵਿੱਚ ਉਹਦਾ ਨਾਮ ਦਰਜ ਹੈ ਉਸ ਦੀ ਗ੍ਰਿਫਤਾਰੀ ਦੇ ਲਈ ਜਿਹੜੀਆਂ ਟੀਮਾਂ ਵਰਕ ਕਰ ਰਹੀਆਂ ਨੇ ਜੀ ਇਹਨਾਂ ਦੇ ਉੱਤੇ ਫਿਲਹਾਲ ਐਸ ਪਰ ਰਿਕਾਰਡ ਕੋਈ ਵੀ ਕੇਸ ਪਹਿਲਾਂ ਦਰਜ ਨਹੀਂ ਹੈ ਸਰ ਇਹਨਾਂ ਦਾ ਜਿਹੜਾ ਲੀਡਿੰਗ ਬ੍ਰੇਕਥਰੂ ਸੀ ਤੁਹਾਨੂੰ ਕੁਝ ਵੀ ਦੱਸ ਰੱਖ ਰਹੇ ਜੀ ਜਾਂ ਪਹਿਲਾਂ ਥੋੜੀ ਬੁਆਇਓਦੋਂ ਤਾਂ ਨਹੀਂ ਨਜ਼ਰ ਆਉਂਦੀ ਕਿ ਕੰਟੀ ਕਰ ਰਹੀ ਤੇ ਕੰਟੀ ਪਾਦੇ ਜੀ ਜਿਸ ਤਰ੍ਹਾਂ ਕਿ ਦੱਸਿਆ ਕਿ ਸਾਰੀ ਹੀ ਅਸੀਂ ਪੁਲਿਸ ਡਿਪਾਰਟਮੈਂਟ ਇਸੇ ਚੀਜ਼ ਦੇ ਉੱਤੇ ਵਰਕ ਕਰ ਰਹੇ ਆ ਸਾਡੀ ਟੀਮ ਅਸੀਂ ਡੇਲੀ ਸਾਡੀਆਂ ਟੀਮਸ ਇਹਨਾਂ ਜਿਹੜੇ ਸਸਪੈਕਟਡ ਬੰਦੇ ਹੁੰਦੇ ਨੇ ਸਸਪੈਕਟਡ ਪਲੇਸਿਸ ਨੇ ਉਹਨਾਂ ਦੇ ਉੱਤੇ ਪੈਟਰੋਲਿੰਗ ਤੇ ਜਿਹੜਾ ਉਹ ਨਜ਼ਰ ਨਿਸ਼ਾਨੀ ਜਿਹੜੀ ਅਸੀਂ ਰੱਖਦੇ ਆ ਉਸੇ ਦੇ ਚੱਲਦੇ ਆ ਅਸੀਂ ਸੋਰਸ ਬੇਸਡ ਵੀ ਕੰਮ ਕਰਦੇ ਆ ਤੇ ਇਸ ਬੰਦੇ ਨੂੰ ਜਿਹੜਾ ਉਹ ਪੈਟਰੋਲਿੰਗ ਕਰਨ ਦੇ ਸੀ ਜਦੋਂ ਅਸੀਂ ਇਹ ਪੁਲਿਸ ਪਾਰਟੀ ਉਦੋਂ ਇਹਨੂੰ ਘਰ ਤੋਂ ਬਾਹਰ ਨਿਕਲਦੇ ਨੁਹੀਂ ਜਿਹੜਾ ਉਹ ਕਾਬੂ ਕਰ ਲਿਆ ਗਿਆ ਸੀ ਸਰ ਜੀ ਵੀ ਆਈ ਆ ਇੱਕੋ ਸਮੇਂ ਤੇ ਆਈ ਆ ਕਿ ਆਪ ਵੀ ਗਈ ਹੈ ਦਿਨਾਂ ਦੇ ਵਿੱਚ ਜੋ ਦੇਖੋ ਇਹ ਜੇ ਬੜੀ ਇਹ ਮੁੜਲੀ ਗੱਲ ਹੈਗੀ ਆ ਜੇ ਦੂਸਰਾ ਦੋਸ਼ੀ ਵੀ ਫੜਾਇਆ ਜਾਵੇਗਾ ਤਾਂ ਉਸ ਨੂੰ ਉਹਦੀ ਕਨਫਰਮੇਸ਼ਨ ਜਿਹੜੀ ਆ ਹੋ ਜਾਵੇਗੀ ਫਿਲਹਾਲ ਲੱਗ ਰਿਹਾ ਵੀ ਇਹ ਕਨਸਾਈਨਮੈਂਟ ਇੱਕ ਟਾਈਮ ਤੇ ਹੀ ਆਈ ਗਈ ਸਪਲਾਈ ਕਿੱਥੇ ਕਰਦੇ ਸਪਲਾਈ ਕਿੱਥੇ ਕਰ ਸਕਦੇ ਆ ਦੇਖੋ ਇਹ ਚੀਜ਼ਾਂ ਸਾਰੀਆਂ ਤਫਤੀਸ਼ ਦਾ ਵਿਸ਼ਾ ਨੇ ਅਜੇ ਦੀ ਪੁੱਛਗਿੱਛ ਚੱਲ ਰਹੀ ਆ ਜੇ ਰਮਾਂਡ ਜੋ ਜਸਪ੍ਰੀਤ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਰਮਾਂਡ ਦੀ ਮੰਗ ਕੀਤੀ ਜਾਣੀ ਹੈ ਦੂਸਰੇ ਦੋਸ਼ੀਆਂ ਨੂੰ ਕਾਬੂ ਕਰਨਾ ਹੈ ਫਰਦਰ ਕਈ ਟੈਕਨੀਕਲ ਚੀਜ਼ਾਂ ਐਨਾਲਿਸਿਸ ਹੋਣੀਆਂ ਨੇ ਇਹ ਸਾਰੀਆਂ ਚੀਜ਼ਾਂ ਨੇ ਇਹਦੇ ਅੱਗੇ ਕਿੰਨੂ ਸਪਲਾਈ ਜਾਣੀ ਸੀ ਤੇ ਇਹ ਸਾਰੀਆਂ ਚੀਜ਼ਾਂ ਜੜੀਆਂ ਕਿਦੋਂ ਦੇ ਐਕਟਿਵ ਕਿਦੋਂ ਦੇ ਸੀ ਇਹ ਇਹਦੇ ਵਿੱਚ ਦੇਖੋ ਮੈਂ ਜੋ ਇਹਦੇ ਕੁਝ ਫੋਨ ਜੋ ਇਨੀਸ਼ੀਅਲੀ ਚੈੱਕ ਕੀਤਾ ਜਾਂ ਮੁੜਲੀ ਪੁਸ਼ਟੀ ਕੀਤੀ ਆ ਉਹਦੇ ਤੋਂ ਇਹ ਲਗਭਗ 1 ਸਾਲ ਤੋਂ ਇਹਦੇ ਬਾਅਦ ਜਿਹੜੇ ਆ ਇਹ ਜਿਹੜੇ ਲਿੰਕ ਜਿਹੜੇ ਸਮਗਲਰਸ ਨਾਲ ਚੱਲ ਰਹੇ ਸੀ ਦੇਖੋ ਮੈਂ ਉਹੀ ਦੱਸ ਰਿਹਾ ਕਿ ਬਿੱਲਾ ਪਾਕਿਸਤਾਨ ਬੇਸਡ ਸਮਗਲਰ ਨਹੀਂ ਜੋ ਅਸੀਂ ਉਹਦਾ ਨਾਮ ਕਨਫਰਮ ਨਹੀਂ ਕਰਦੇ ਜੋ ਨਾਮ ਇਹਨਾਂ ਵੱਲੋਂ ਸੇਵ ਕੀਤਾ ਗਿਆ ਹੈ। ਉਹੀ ਬੰਦੇ ਦੇ ਨਾਲ ਲਿੰਕ ਕਰਕੇ ਇਥੇ ਡਰਗ ਮੰਗਾਉਂਦੇ ਸੀ। ਸੋ ਅਸੀਂ ਇਹ ਵੀ ਕਹਿ ਸਕਦੇ ਕਿ 18 ਕਿਲੋ ਦੀ ਕਨਸਾਈਨਮੈਂਟ ਮੰਗਵੜੀ ਇਹ ਕੋ ਛੋਟੇ ਮੋਟੀ ਚੇਨ ਨਹੀਂ ਆ। ਇਹ ਵੱਡੀ ਚੇਨ ਨੇ। ਸੋ ਇਹ ਇੱਕ ਵੱਡੀ ਸਫਲਤਾ ਹੈ। ਇਹਨੂੰ ਅਸੀਂ ਕੰਪਲੀਟਲੀ ਜਿਹੜਾ ਅਸੀਂ ਉਹ एक्सपोज ਕਰਾਂਗੇ। ਬੈਕਵਰਡ ਫਾਰਵਰਡ ਰੋਹ ਰਸਤੇ ਹੀ ਜਾਂਦੀ ਰਹੀ ਹੈ। ਡਰੋਨ ਕਾਹੀਂ ਆ ਰਹੀ ਹੈ। ਦੇਖੋ ਕੁਝ ਹੋਰ ਵੀ ਚੀਜ਼ ਹੋ ਸਕਦੀ ਆ ਪਰ ਫਿਲਹਾਲ ਤੇ ਅਸੀਂ ਇਹਨੂੰ ਇਹ ਡਰੋਨ ਦੇ ਰਸਤੇ ਜਿਹੜੀ ਆ ਉਹ ਆਈ ਹੈ ਸਰ ਜੀ ਇਹਦੇ ਡਰੋਨ ਨੇ ਸਪੈਸ਼ਲ ਚਲਾਇਆ ਸੀ ਕਿ ਉਹਦੇ ਤਹਿਤ ਇਹ ਡਰੋਨ ਪੜਿਆ ਗਿਆ ਜਾਂ ਕਿਸ ਤਰੀਕੇ ਨਾਲ ਡਰੋਨ ਦੀ ਕੋਈ ਰਿਕਵਰੀ ਨਹੀਂ ਹੋਈ ਐਂਟੀ ਡਰੋਨ ਮੀਜਰਸ ਜਿਹੜੇ ਹੈਗੇ ਨੇ ਉਹ ਵੀ ਪਲਾਂਟਡ ਨੇ ਬਸ ਟੈਕਨੀਕਲ ਕਈ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਹਰ ਚੀਜ਼ ਨੂੰ ਰੋਕਿਆ ਜਾ ਸਕਦਾ ਜਾਂ ਨਹੀਂ ਰੋਕਿਆ ਜਾ ਸਕਦਾ ਸਰ ਬਿੱਲੇ ਦੇ ਕੰਟੈਕਟ ਕਿੱਸਾ ਆਏ ਸਰ ਦੇਖੋ ਅਜੇ ਅਜੇ ਫਰਸਟ ਡੇ ਆ ਇਹਨਾਂ ਦੇ ਕੋਲ ਸਾਡੇ ਕੋਲ ਜਿਹੜੇ ਉਹਦੇ ਕੰਟੈਕਟਸ ਜਿਹੜੇ ਨੇ ਉਹ ਸਾਨੂੰ ਮਿਲ ਗਏ ਨੇ ਇਹਦਾ ਸਾਥੀ ਹੈ ਕੁਲਵਿੰਦਰ ਕਿੰਦਾ ਉਹ ਵੀ ਫੜਿਆ ਜਾਵੇਗਾ ਤੇ ਫਿਰ ਪਤਾ ਲੱਗ ਜਾਵੇਗਾ ਸਰ ਇਹਨਾਂ ਦੀ ਉਮਰ ਕੀ ਹੈ ਔਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਇਹ ਤਾਂ ਹੋਰ ਪਹਿਲਾਂ ਵੀ ਕੰਮ ਕਰਦੇ ਸੀ ਜੀ ਜਾਂ ਕਿਸਾਨ ਸੀ ਹਾਂ ਜੀ ਬੀਸਿਕਲੀ ਇਹ ਇੱਕ ਕਿਸਾਨ ਫੈਮਲੀ ਤੋਂ ਹੀ ਆ ਅ ਐਗਰੀਕਲਚਰ ਇਹਨਾਂ ਦਾ ਹੈਗਾ ਇੱਕ ਦੋ ਕਿੱਲੇ ਜ਼ਮੀਨ ਹੈ ਇਹਨਾਂ ਦੀ ਮੱਝਾਂ ਵਗੈਰਾ ਘਰ ਚ ਰੱਖੀਆਂ ਨੇ ਤੇ ਸੇਮ ਸੇਮ ਚੀਜ਼ ਦੂਸਰੇ ਕੁਲਵਿੰਦਰ ਕਿੰਦੇ ਦੇ ਘਰ ਦੇ ਵਿੱਚ ਵੀ ਆ ਇਹ ਸਪੋਰਟ ਉਹਨਾਂ ਦੇ ਖੇਤ ਹੈ ਜੀ ਕਿ ਹਟਵੇਂ ਨੇ ਖੇਤ ਏਜ ਜਿਹਦੀ ਹੀਰਾ ਸਿੰਘ ਦੀ ਏਜ ਤਕਰੀਬਨ ਜਿਹੜੀ ਆ 35 ਤੋਂ 40 ਸਾਲ ਹੈ ਇਹਦਾ ਖੈਰਾ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਘਰ ਹੈ ਦਾ ਸਰ ਪ੍ਰੋਪਰਟੀ ਕਿੰਨੀ ਕਹ ਹੈ ਹੋਰ ਇਹਦਾ ਬੈਲੈਂਸ ਕਿੱਥੇ ਰੋਂ ਤੱਕ ਦੇਖੋ ਇਹ ਚੀਜ਼ਾਂ ਸਾਰੀਆਂ ਇਹ ਫਰਸਟ ਡੇ ਆ ਇਨਵੈਸਟੀਗੇਸ਼ਨ ਦਾ ਸੈਕੰਡ ਡੇ ਆ ਸੋ ਇਹ ਚੀਜ਼ਾਂ ਸਾਰੀਆਂ ਸਾਡਾ ਅੰਡਰ 68 ਐਫ ਐਨ ਡੀ ਪੀ ਐਸ ਸੈਕਟਰ ਸੀ ਇਹਦੀ ਪ੍ਰੋਪਰਟੀ ਵੀ ਆਇਡੈਂਟੀਫਾਈ ਕਰਾਂਗਾ ਕਰਾਂਗੇ ਤੇ ਜਿਹੜਾ ਇਹਨਾਂ ਨੇ ਕੋਈ ਇਲੀਗਲ ਰਿਸੋਰਸਸ ਤੋਂ ਕੋਈ ਪ੍ਰੋਪਰਟੀ ਬਣਾਈ ਆ ਉਹ ਸਾਰੀਆਂ ਚੀਜ਼ਾਂ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ ਆ ਆ ਆ